ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ? ਇੱਕ ਵਾਰ ਤਾਂ ਤੂੰ ਦੋ ਸ਼ਿਫਟਾਂ ਲਾ ਲੈਣੀਆਂ ਪਨੀਰ ਵਾਲਿਆਂ ਦੀਆਂ ਜਾ ਕੇ।
ਅੱਜ ਪਤਾ ਲੱਗ ਤੇਰੀ ਭਾਬੀ ਮੇਰੇ ਨਾਲ ਲੜਨ ਜੋਗੀ ਆ ਕਿ ਅੱਜ ਤੇ
ਕਲਗੀ ਬੰਨ੍ਹ ਕੇ ਸਿਹਰਾ ਰੂਪ ਕੀਤਾ ਮਸਤਾਨਾ ਵੀ ਸਾਹਮਣੇ ਤੇਰੀ ਸਾਲੀ ਖੜੀ ਆ। ਬਚ ਕੇ ਕਿੱਧਰ ਨੂੰ ਜਾਣਾ ਟੋਲ ਪਲਾਜ਼ੇ ਤੇ, ਹੀਰੋ ਜਵਾਨਾ ਟੋਲ ਪਲਾਜ਼ੇ ਤੇ।
ਜੱਸੂ ਤੇਰੇ ਸਹੁਰੇ ਕੈਨੇਡਾ ਵਾਲੇ 500 ਵਾਲੇ।
ਐਂ ਥੋੜੋ ਦਾਗ ਲੈਂਦੇ ਹੁੰਦੇ ਆ ਯਾਰ, ਐ ਨਹੀਂ ਲੈਣੇ ਇਹ। ਸੰਤਰੇ ਵਾਲਾ ਹੀ ਉਦੋਂ ਤਾਂ ਪੀ ਜਾਂਦਾ ਸੀ, ਘੰਟਾ ਹੋ ਗਿਆ ਤੈਨੂੰ ਕਹੇ ਗਾਂਹ ਖਾ ਲਾ ਕੋ।
ਬ੍ਰਦਰ, ਜ਼ਿੰਦਗੀ ਦੀ ਨਵੀਂ ਸ਼ੁਰੂਆਤ ਲਈ ਢੇਰ ਮੁਬਾਰਕਬਾਦ।
ਬਸ ਸੋਹਣੀ ਲੱਗਦੀ ਹੈ।
ਨਹੀਂ ਨਹੀਂ, ਮੈਂ ਤਾਂ ਭੈਣੇ ਨੂੰ ਲਾ ਗਿਆ।
ਹਾਂ, ਪਕੌੜਿਆਂ ਦੀ ਭੁੱਖ ਲੱਗੀ ਲੱਗਦੀ ਜਿਹੜੀ ਬਾਹਲੀ ਫੋਨ ਲਾਈ ਜਾਂਦੀ।
ਨਹੀਂ, ਮੈਂ ਕਿਹਾ 1 ਵੱਜ ਗਿਆ।
12:30 ਹੋਇਆ ਇਹ ਤਾਂ। ਇੱਕ ਵਾਰ ਤਾਂ ਤੂੰ ਦੋ ਸ਼ਿਫਟਾਂ ਲਾ ਲੈਣੀਆਂ ਪਨੀਰ ਵਾਲਿਆਂ ਦੀਆਂ ਜਾ ਕੇ।
ਹੁਣ ਨਹੀਂ ਲਾਉਣਾ, ਹੁਣ ਮੈਂ ਪਤਲੀ ਹੋਣਾ।
ਮੰਮੀ ਦੇਖ ਲਾਂਗੇ ਅੱਜ, ਹੈ ਫਿਰ ਲੈ।
ਹੈ ਹਾਂ, ਖਾਧੇ ਜਾਂਦੇ ਮਤਲਬ।
ਹਾਂ, ਵਿਆਹ 'ਚ ਤਾਂ ਇਹ ਤਾਂ ਊਂ ਨਹੀਂ ਹਟਦੀ। ਵਿਆਹ 'ਚ ਤਾਂ ਖਾਣੀ ਆ, ਇਹ ਤਾਂ ਊਂ ਵੀ ਸਹੇਲੀ ਦਾ ਵਿਆਹ ਇਹਦੀ ਦਾ।
ਨਹੀਂ, ਉਹ ਪਹੁੰਚ ਗਈਆਂ ਨਾ ਟੈਪੀ ਹੋਣੀਆਂ ਸਾਰੀਆਂ।
ਅੱਜ ਤਾਂ ਵੱਧ ਖਾਊਗੀ।
ਮੈਨੂੰ ਕਿੰਨੇ ਵਜੇ ਆਇਆ ਮੰਮੀ ਟੈਪ? 11:30 ਫੋਨ ਆਇਆ ਸੀ।
ਪਹੁੰਚ ਗਈ ਉਦੋਂ।
ਚਲੋ ਕੋਈ ਨੀ, ਆਪਾਂ ਹੀ ਪਹੁੰਚ ਹੀ ਜਾਣਾ ਬਸ। ਉਹ ਕੀ ਕਹਿੰਦੇ ਹੁੰਦੇ ਆ, ਰੀਬਨ ਤਾਂ ਨਹੀਂ ਕਟਾਉਣਾ ਹੈ?
ਨਹੀਂ, ਟਾਈਮ ਤੇ ਹੀ ਠੀਕ ਆ। ਦੁਪਹਿਰੇ ਜਾ ਕੇ ਫਿਰ ਮੁੜਨਾ ਕਿਹੜੇ ਵੇਲੇ ਆ?
ਮੁੜਨਾ ਤਾਂ ਫੇਰ ਵੀ ਨਹੀਂ ਟਾਈਮ ਨਾ, ਮੈਨੂੰ ਪਤਾ ਕਿਹੜੇ ਵੇਲੇ।
ਨਹੀਂ ਨਹੀਂ, ਮੁੜਿਆ।
ਹਾਂ।
ਜੇ ਡੋਲੀ ਉਹਨਾਂ ਦੀ 5 ਵਜੇ ਹੋ ਗਈ।
ਨਹੀਂ, ਇੰਨੀ ਛੇਤੀ ਤਾਂ ਨਹੀਂ ਹੁੰਦੀ ਯਾਰ।
ਨਹੀਂ ਹੁੰਦੀ, ਕਿਉਂਕਿ ਹਜੇ ਤਾਂ ਨੰਦਾਂ ਦੇ ਸਰੂਪਾ ਪਾ ਰਹੇ ਆ।
6 ਵੱਜ ਜਾਣੇ ਆਰਾਮ ਨਾਲ।
ਹਾਂ।
2-2:30 ਤਾਂ ਸ਼ਗਨ ਨੂੰ ਵੱਜ ਜਾਣੇ ਇਹਨਾਂ ਦੇ।
ਹਾਂ, ਤਾਂ ਆਨੰਦ ਹੋ ਰਹੇ ਆ। ਬਹੁਤ ਲੇਟ ਹੋ ਗਿਆ ਪੋਲ ਦੇ ਆਨੰਦ, 12:30 ਹੋ ਗਏ। ਬਲੇਜ਼ਰ ਚ ਪਰ ਗਰਮੀ ਆਊ।
ਮੈਂ ਤਾਂ ਸ਼ਾਇਦ ਹੀ ਪਾਵਾਂ।
ਨਹੀਂ ਨਹੀਂ, ਪਾ ਲਿਓ, ਇੱਕ ਵਾਰ ਪਾ ਲਿਓ, ਬਾਅਦ ਚ ਪਾ ਲਿਓ।
ਮਾਰ ਕੇ ਮਾਤਾ 91ਵੀਂ ਸ਼ਿਫਟ ਲਾਤੀ ਇਹਨਾਂ ਨੇ। ਦੂਜੀ ਆ। ਅੱਜ ਤਾਂ ਤੁਸੀਂ ਵਾਹਵਾ ਟਾਈਮ ਬਾਅਦ ਉਹ ਇਕੱਠੀਆਂ ਹੋਈਆਂ ਨਾ ਫਿਰ।
ਬਹੁਤ।
ਸਹੀ ਗੱਲ ਆ।
ਅੱਜ ਪਤਾ ਲੱਗ ਤੇਰੀ ਭਾਬੀ ਮੇਰੇ ਨਾਲ ਲੜਨ ਜੋਗੀ ਆ ਕਿ ਅੱਜ ਤੇ
ਅੱਜ ਜ਼ੋਰ ਪਤਾ ਲੱਗਣਾ ਵੀ ਸਾਰਿਆਂ ਦਾ ਵੀ ਕਿੰਨੇ ਕੁ ਪਾਣੀ ਚ ਆ। ਦੇਖਦੇ ਆ ਹੁਣ ਵੀ ਸਾਡੇ ਨਾਲ ਆਕੜਨ ਵਾਲੀਆਂ ਕਿ ਇੱਥੇ ਵੀ ਅੱਜ ਆਕੜੋਗੀਆਂ।
ਪਹਿਲਾ ਕੇ ਕਲਗੀ ਬੰਨ੍ਹ ਕੇ ਸਿਹਰਾ ਰੂਪ ਕੀਤਾ ਮਸਤਾਨਾ ਵੀ ਸਾਹਮਣੇ ਤੇਰੀ ਸਾਲੀ ਖੜੀ ਆ। ਬਚ ਕੇ ਕਿੱਧਰ ਨੂੰ ਜਾਣਾ ਟੋਲ ਪਲਾਜ਼ੇ ਤੇ, ਹੀਰੋ ਜਵਾਨਾ ਟੋਲ ਪਲਾਜ਼ੇ ਤੇ।
ਲਓ ਜੀ, ਇਹ ਤੁਸੀਂ ਨੱਚਣਾ ਭੈਣੇ, ਇੱਧਰੋਂ ਬੋਲੀ, ਠੀਕ ਹੈ ਜੀ, ਉਧਰੋਂ ਉਹਨਾਂ ਵੱਲੋਂ।
ਓ ਸੋਨੇ ਦੀ ਏ ਥਾਲੀ ਨੀ ਚਾਂਦੀ ਦੀ ਏ ਥਾਲੀ ਏ, ਓ ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀ ਏ ਸਾਲੀ ਏ, ਨੱਚ ਕੇ ਦਿਖਾ ਦੇ ਮੇਰੇ ਵੀਰੇ।
ਉਹ ਫਿਰ ਇੱਕ ਹੋਰ ਲਾਇਆ ਤਾਂ ਕੀ ਆ, ਵਿਆਹ ਕਰਾ ਕੇ ਤੂੰ ਕਾ ਸਾਲੀਆਂ ਨੂੰ
ਇਹਦਾ ਖਰਚਾ ਸ਼ੁਰੂ ਹੋਇਆ।
ਕੋਈ ਗੱਲ ਨਹੀਂ, ਇੱਕ ਜਿਹੜਾ ਵੱਧ ਲਾ ਦੀ, ਕੋਈ ਨਾ।
ਇਹਦਾ ਸ਼ੁਰੂਆਤ ਹੈ ਖਰਚੇ ਦੀ।
ਕੋਈ ਨਹੀਂ, ਕੋਈ ਨਹੀਂ, ਚੱਲ ਲਿਆ ਕਰ 5000 ਦਾ ਸ਼ਗਨ ਦਿਓ, ਚਾਹ ਪੀਓ ਦਾ ਜਾ ਕੇ।
ਠੰਡੀ ਹੁੰਦੀ ਚਾਹ।
ਲੱਗੀ ਹੋਊਗੀ, ਹੋਰ ਭੁੱਖ ਲੱਗੀ ਹੋ, ਸਾਜਰੇ ਤੁਰੇ ਸਾਜਰੇ ਤੁਰੇ ਵੇ ਉਹ ਭੁੱਖ ਲੱਗੀ ਹੋਊਗੀ। ਬਾਟ ਲੰਬੀ ਸੀ, ਟਾਈਮ ਲੱਗ
ਲੇਟ ਵੀ ਆਏ ਹੋ, ਉਹ ਵੀ ਫਾਈਨ ਲੱਗਣਾ ਹੁਣ।
ਹੋਰ ਤਾਂ ਹੀ ਕਹਿੰਦੇ ਸ਼ਗਨ ਦਿਓ, ਚਾਹ ਪੀਓ ਦੋ।
ਨਾ ਤੁਹਾਡਾ ਨਾ ਸਾਡਾ 500
ਨਾ ਨਾ, 500 ਦਾ ਕੋਈ ਫਾਇਦਾ ਨਹੀਂ, 500 ਦਾ ਲਾਗੀ ਵੀ ਨਹੀਂ ਲੈਂਦੇ, 500 ਦਾ ਲਾਗੀ ਨਹੀਂ ਲੈਂਦੇ। ਹਾਂ, ਤੂੰ ਕਿਹੜੀ ਦੁਨੀਆ 'ਚ ਬੈਠਾ, 500 ਦਾ ਲਾਗੀ ਨਹੀਂ ਲੈਂਦੇ।
100 ਦੇ ਕੇ ਆਇਆ।
ਨਾ, ਸਾਡੇ ਨਹੀਂ ਲੈਂਦੇ, ਉਹ ਤੁਹਾਡੇ ਰਿਵਾਜ ਹੋਊ, ਤੁਹਾਡੇ ਉਹ ਕੋਰਟ 'ਚ ਰਿਵਾਜ ਹੋਊ 100 ਦਾ, ਸਾਡੇ ਨਹੀਂ ਲੈਂਦੇ ਲਾਗੀ।
ਜੱਸੂ ਤੇਰੇ ਸਹੁਰੇ ਕੈਨੇਡਾ ਵਾਲੇ 500 ਵਾਲੇ।
ਲਿਆ ਲਓ ਭਾਈ, ਛੇਤੀ ਕਰੋ।
ਚਲੋ ਛੇਤੀ ਕਰੋ ਬਾਈ।
ਮੈਂ ਤਾਂ ਕਿਹਾ 500 ਕੱਢ ਕੇ ਨਿਬੇੜਾ ਕਰ।
ਅੱਜ ਪਹਿਲੀ ਆ ਇੱਕ ਵਾਰੀ ਡਿੱਕੇ ਆਉਣਾ, ਇਸ ਤੋਂ ਬਾਅਦ ਕੰਮ ਨਹੀਂ।
ਇਹ ਦਿਨ ਕਿਹੜਾ ਰੋਜ਼ ਰੋਜ਼ ਆਉਣੇ ਆ, ਇੱਕ ਦਿਨ ਹੀ ਆਉਣਾ।
ਇਹਦਾ ਖੁਸ਼ੀ ਖੁਸ਼ੀ ਦੇ ਦੋ। ਉਹ ਬਾਈ ਕੋਈ ਨਾ, ਘਰੇ ਜਾ ਕੇ ਲਾਈ ਲੈਣੇ ਆ। ਹੋਰ ਉੱਥੇ ਜ਼ੋਰ ਬਹੁਤ ਆ, ਖੋਲ ਕੇ ਦੇਖ ਲਈ।
ਗੈਡ ਲਿਓ, ਸਹੀ ਗੱਲ ਆ। ਸਕੈਨਰ ਦੇ ਦਿਓ, ਸਕੈਨਰ ਦੇ ਦਿਓ ਬਈ, ਸਕੈਨਰ।
ਬਹੁਤ ਬਹੁਤ ਔਖਾ ਕੰਮ ਜੀ। ਲਓ ਬਈ, ਲੈ ਬਈ, ਕਰਦੇ ਕਰਾਂ। ਚੈੱਕ ਦੇ ਦਿਓ, ਚੈੱਕ ਕਢਾ ਲਾਂਗੇ, ਸਾਈਨ ਕਰਕੇ ਦੇ ਦਿਓ।
ਚੈੱਕ ਕਰੋ, ਚਾਹੇ ਗੂਗਲ ਪੇ ਕਰ ਲਓ, ਕੁਛ ਮਰਜ਼ੀ।
All facilities are available here. Don't take tension. ਕਿੰਨਾ ਵਾ ਖੁਸ਼ੀ? ਨਹੀਂ ਨਹੀਂ, ਨਾ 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 ਨਾ।
ਸਾਰਿਆਂ ਤੋਂ ਮੇਨ ਕੰਮ ਫੋਟੋ ਸ਼ੂਟ ਕਰਨ ਚੱਲੇ।
ਨਹੀਂ ਕਿਸੇ ਨਾਲ ਦੁਸ਼ਮਣੀ
ਲੋਕੇਸ਼ਨ ਤਾਂ ਲੱਭ ਗਈ। ਪੋਜ ਦੇਖੀ ਚੱਲ ਤੂੰ, ਕਿਹੜੇ ਕਿਹੜੇ ਮਾਰਨੇ ਆ ਪੋਜ਼।
ਹੁੰਦੇ ਕਰਮਾਂ ਵਾਲੇ
ਚੱਲਦੇ 5 ਮਿੰਟ।
ਚੱਲ ਛੇਤੀ ਕਰ, ਉਧਰ ਪੰਮਾ ਲੱਗ ਗਿਆ ਬਾਈ। ਮੈਲ ਆਪ ਹੀ ਬਣਾ ਲੈਣੀ ਆ ਅਸੀਂ। ਉਹ ਵਧਾਈਆਂ ਅੱਬੂ ਵਾਲ।
ਹੋਰ ਕਿਵੇਂ ਕਦੇ ਕੁਛ ਕਦੇ ਕੁਛ।
ਮਿਲੋ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ?
ਮੈਨੂੰ ਵੀ ਖੜਾ ਨਾਲ ਬੜੀ
ਨਹੀਂ, ਜਦੋਂ ਪਤਾ ਸੀਗਾ ਨਾ ਪਾਉਂਦੀ ਇਹ ਜੁੱਤੀ, ਤਾਂ ਹੀ ਤੈਨੂੰ ਤਿੱਖੀਆਂ ਜਿਹੀਆਂ ਲੈ ਕੇ ਨਹੀਂ ਦਿੰਦਾ। ਉਹ ਇਹਦਾ ਬੰਦ ਹੋਇਆ ਪਿਆ ਇਧਰੋਂ, ਇਹਦਾ ਬੰਦ ਨਾ। ਇੱਧਰ ਦੀ ਲੰਘ ਚੱਲ ਆ ਦੇ, ਇੱਧਰ ਦੀ, ਇੱਧਰ ਦੀ। ਵਾਹ ਜੀ ਵਾਹ, ਉਧਰੋਂ ਪੰਮੇ ਬਾਈ ਨੇ ਗਾਣਾ ਵੀ ਉਹ ਜਿਹਾ ਲਾਤਾ।
ਯਾਰ ਤਿੱਖੀ ਆ
ਰੌਣਕ ਹੋ ਜੂ ਘੱਟ ਵੇ, ਚੱਲ ਨੰਗੇ ਪੈਰੀ ਚੱਲੀਏ ਹੈਂ। ਚਲੋ ਜੀ ਚਲੋ।
ਦੂਜੀ ਜੁੱਤੀ ਪਾਉਣੀ ਪੈਰਾਂ ਦੇ ਭਾਰ,
ਇਹ ਵੀ ਪੰਗਾ ਯਾਰ, ਨਾ ਲਿਆ ਕਰ ਪੈਨਸਲ ਵਾਲੀਆਂ।
ਹੀਲ ਜ਼ਿਆਦਾ ਇਹਦੀ।
ਅੱਜ ਲੈਤੀ ਇਹ, ਗਾਂਹ ਤੋਂ ਨਹੀਂ ਤੈਨੂੰ ਇਹੋ ਜਿਹੀਆਂ ਜੁੱਤੀਆਂ ਲੈ ਕੇ ਦੇਣੀਆਂ।
ਮੇਰੇ ਕੋਲ ਹੈ ਹੀ ਸਾਰੀਆਂ ਇਹ।
ਦੇ ਦੇ ਕਿਸੇ ਨੂੰ, ਤੁਰਿਆ ਤਾਂ ਜਾਂਦਾ ਨਹੀਂ ਪਾ ਕੇ। ਹੁਣ ਦੂਜੀ ਕੱਢ।
ਨਹੀਂ, ਦੂਸਰੀ ਜੁੱਤੀ ਬਹੁਤ ਕੰਫਰਟੇਬਲ ਆ ਮੈਨੂੰ।
ਚਲ ਕੱਢ ਦੂਜੀ।
ਦੂਜੀ ਕੱਢਿਓ।
ਇਹ ਤਾਂ ਆਇਆ ਜਿਵੇਂ ਵਿਆਹ 'ਚ ਤੈਨੂੰ ਡੱਕਰਿਆ ਹੁੰਦਾ ਉਹਨਾਂ ਨੇ। ਇਹ ਸਹੀ ਹੈ ਹੁਣ ਉਦੋਂ।
ਹਾਂ, ਹਾਏ ਪੈਰਾਂ ਨੂੰ ਸਾਹ ਆਇਆ।
ਚਲੋ ਜੀ ਚਲੋ ਕਰਾਂ, ਇੰਨਾ ਟਾਈਮ ਹੈ ਨਹੀਂ ਆਪਣੇ ਕੋਲੇ, ਪਾਓ ਕਰਾਂ ਜੁੱਤੀ।
ਆਪਾਂ ਕਾਲੀ ਇੰਨੀ ਭੱਜੇ ਕਾਹਤੋਂ ਫਿਰਦੇ ਸਪੀਡ ਦੇ? ਆਰਾਮ ਨਾਲ ਕਰੋ ਥੋੜਾ ਜਿਹਾ। ਹੁਣ ਤਾਂ ਪਾ ਲਓ ਝੱਗ ਪਾ ਲਓ।
ਯਾਰ ਜੇ ਨਹੀਂ ਖਾਣਾ ਆਉਂਦਾ ਨਾ ਖਾਇਆ ਕਰੋ। ਆਹ ਸਾਰੀ ਲੈ ਲਵੇੜ ਲਿਆ।
ਨਾ ਐਵੇਂ ਨਾ ਉਹ ਇਹਦਾ
ਐਂ ਥੋੜੋ ਦਾਗ ਲੈਂਦੇ ਹੁੰਦੇ ਆ ਯਾਰ, ਐ ਨਹੀਂ ਲੈਣੇ ਇਹ।
ਲੈਣਾ
ਸੰਤਰੇ ਵਾਲਾ ਹੀ ਉਹਦਾ ਪੀ ਜਾਂਦਾ ਸੀ, ਘੰਟਾ ਹੋ ਗਿਆ ਤੈਨੂੰ ਕਹੇ ਗਾਂਹ ਖਾ ਲਾ ਕੋ। ਉਹ ਸੰਤਰੇ ਵਾਲੇ ਜੂਸ ਦੀ ਗਰਦ ਕੱਢਤੀ ਤੂੰ ਪੀ ਪੀ। ਲੈ ਲੈ, ਲੈਣਾ ਨਹੀਂ, ਜਿੰਨਾ ਮਰਜ਼ੀ ਲਾਈ ਚੱਲ ਬਾਈ, ਇਹ ਨਹੀਂ ਲੈਣਾ ਜਮਾ ਹੀ ਨਹੀਂ।
ਕੱਟਣਾ ਹੀ ਨਹੀਂ ਦੱਸ। ਇਹਦਾ ਲਾ ਦਾਂਗੇ।
ਇਹਦੇ ਬਰਾਬਰ ਕੋਈ ਹੋਰ ਲਾ ਲਾ, ਫਿਰ ਘੱਟ ਦਿਖੂ।
ਸਹੀ ਗੱਲ ਆ। ਉਹ ਗਾਜਰ ਦਾ ਲਾ ਲੈਂਦਾ ਲਾਲ ਜਿਹਾ, ਗਾਜਰ ਦਾ ਜੂਸ ਹੀ ਨਹੀਂ ਪੀਤਾ ਨੇ। ਇਹਦਾ ਸੰਤਰੇ ਦੇ ਉਹ ਲੈਂਦਾ ਸੀਗਾ, ਕਿਹੜਾ ਵਿਟਾਮਿਨ ਹੁੰਦਾ ਸੰਤਰੇ 'ਚ?
ਵਿਟਾਮਿਨ ਸੀ।
ਸੀ ਲੈਂਦਾ ਸੀ ਉਹ, ਪਹਿਲਾਂ ਘੱਟ ਦਿੰਦਾ ਸੀ, ਹੁਣ ਇਹਨੇ ਦਿਸਣ ਵੱਧ ਲਾ ਦੇਣਾ। ਦੇਖੀ ਬਾਈ ਜੀ, ਕੱਪੜਾ ਨਾ ਬਾੜ ਲਿਓ ਕੁੜਤੇ ਦਾ, ਇਹ ਤਾਂ ਐਂ ਰਹਿਣਾ।
ਇਹਦਾ ਲਾ ਕੇ ਛੱਡਾਂਗੇ।
ਇਹ ਤਾਂ ਐਂ ਕਰ, ਇੱਥੋਂ ਭੱਜ ਕੇ ਦੁਕਾਨ ਤੋਂ ਰਿੰਨ ਫੜ ਕੇ ਲਿਆ, ਉਹ ਲਾਉਣਾ ਪੈਣਾ।
ਉਹਦੇ ਨਾਲ ਧੋ ਲਈਏ।
ਉਹ ਲੈਣਾ ਨਹੀਂ ਗੁਰੂ, ਚੰਗਾ ਲਾ ਲਈ ਫਿਰ।
ਲੈ ਜਾ, ਲੈ ਕੇ ਲੈ ਹੈ ਨਾ ਨਾ, ਉਹ ਤਾਂ ਸਾਡਾ ਉਹ ਆ, ਹੱਕ ਆ।
ਜੂਸ ਕੋਲ ਨਾ ਜਾਈ ਹੁਣ। ਹਾਏ ਸਾਡਾ ਹੱਕ ਇੱਥੇ ਰੱਖ।
ਸਾਡਾ ਹੱਕ ਇੱਥੇ ਰੱਖ।
ਚਲੋ ਆਜੋ ਕਰਾਂ ਫਿਰ, ਆਜੋ ਆਜੋ ਆਜੋ।
ਵਧੀਆ ਹੈ। ਤੇ ਜਦੋਂ ਮੈਂ ਇੱਥੇ ਪ੍ਰੀ ਵੈਡਿੰਗ ਤੇ ਮਿਲੀ ਤਾਂ ਉੱਥੇ ਮੈਂ ਆਪਣੀ ਨਣਦ ਨੂੰ ਮਿਲੀ ਤੇ ਉਹ ਵੀ ਮੈਨੂੰ ਇੱਕ ਮੇਰੇ ਸਿਸਟਰ ਵਾਂਗ ਹੀ ਉਹਨਾਂ ਨੇ ਮੈਨੂੰ ਫੀਲ ਕਰਵਾਇਆ।
ਭਾਈ ਤਾਂ 2 ਵਜੇ ਤੋਂ ਉੱਠਿਆ ਫਿਰਦਾ ਹੈਗਾ ਹੈ, ਲਾੜੇ ਨੂੰ ਚਾਹ ਵਾਲੇ ਸਾਹਮਣੇ ਉਠਾਉਂਦਾ ਫਿਰਦਾ ਸੀਗਾ ਕਿ ਚਾਹ ਪੀ ਲਓ ਉੱਠ ਕੇ।
ਨਹੀਂ ਨਹੀਂ, ਅੱਜ ਨਹੀਂ ਆਉਂਗੀ। ਚਾਹ ਥੋੜੀ ਵੱਧ ਪਿਆ ਦਾਂਗੇ ਕਾੜ ਕੇ ਤੈਨੂੰ ਹੈ। ਨਹੀਂ ਨਹੀਂ, ਚਾਹ ਕਾੜ ਦਾਂਗੇ।
ਤਿਆਰ ਹੋ ਜਾਓ ਹੁਣ, ਫਿਰ ਆਪਾਂ ਲੇਟ ਹੋ ਜਾਣਾ। ਮੰਮਾ, ਮੈਂ ਲੇਟ ਹੋ ਗਿਆ, ਮੇਰੀ ਸ਼ੇਰਵਾਨੀ ਪਾ ਲਓ, ਇਹਨਾਂ ਨੇ ਮੈਨੂੰ ਇੱਥੇ ਹੀ ਛੱਡ ਦੇਣਾ।
ਛੱਡ ਦੇ ਸਿਆਣ ਚ ਬੱਲੀਏ, ਬਾਬਾ ਕਰੇ ਮਿਹਰਬਾਨੀਆਂ।
ਸਰਦਾਰਨੀ ਜਸਪ੍ਰੀਤ ਕੌਰ, ਬ੍ਰਦਰ, ਜ਼ਿੰਦਗੀ ਦੀ ਨਵੀਂ ਸ਼ੁਰੂਆਤ ਲਈ ਢੇਰ ਮੁਬਾਰਕਬਾਦ। ਵਿਆਂਦਰ ਸਾਹਿਬ, ਵਿਆਂਦਰ ਸਾਹਿਬ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਲਈ ਬਹੁਤ ਬਹੁਤ ਮੁਬਾਰਕਾਂ ਮੇਰੇ ਭਰਾ ਨੂੰ। ਗੁਰੂ ਸਾਹਿਬ ਤੁਹਾਡਾ ਤੇ ਤੁਹਾਡੇ ਦੋਨਾਂ ਪਰਿਵਾਰਾਂ ਦਾ ਆਪਸੀ ਪਿਆਰ ਇਤਫਾਕ ਹਮੇਸ਼ਾ ਬਣਾਈ ਰੱਖਣ। ਤੇ ਤੁਹਾਡੀ ਸਰਦਾਰਨੀ ਤੁਹਾਨੂੰ ਕਹਿੰਦੀ ਹੈ, ਮੈਂ ਗੀਤ ਤੁਹਾਨੂੰ ਮੁਖਾਤਬ ਕਰ ਰਿਹਾ। ਹਾਂਜੀ। ਮੈਂ ਸ਼ਮਕ ਜਹੀ ਮੁਟਿਆਰ ਚੰਨਾ, ਤੂੰ ਵੀ ਸੋਹਣਾ ਸਰਦਾਰ ਚੰਨਾ, ਦੇਵਾਂ ਜਿੰਦ ਤੇਰੇ ਤੋਂ ਵਾਰ ਚੰਨਾ, ਵੇ ਤੂੰ ਦਿਲ ਵਿੱਚ ਲਾ ਲਿਆ ਡੇਰਾ। ਸਾਡੇ ਲਿਖੇ ਸੰਜੋਗ ਧੁਰੋਂ, ਲਿਖੇ ਸੰਜੋਗ ਧੁਰੋਂ, ਵੇ ਮਾਹੀਆ ਮੈਂ ਤੇਰੀ ਤੂੰ, ਲਿਖੇ ਸੰਜੋਗ ਧੁਰੋਂ, ਸਾਡੇ ਲਿਖੇ ਸੰਜੋਗ ਧੁਰੋਂ, ਵੇ ਮਾਹੀਆ ਮੈਂ ਤੇਰੀ ਤੂੰ ਮੇਰਾ। ਬਹੁਤ ਬਹੁਤ ਮੁਬਾਰਕਾਂ ਡੈਡੀ ਜੀ ਨੂੰ, ਚਾਚਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਤੂੰ ਰੱਬ ਤੋਂ ਮਿਲੀ ਸੁਗਾਤ ਜਿਹਾ, ਮੇਰੀ ਦਾਦੀ ਮਾਂ ਦੀ ਬਾਤ ਜਿਹਾ। ਤੂੰ ਰੱਬ ਤੋਂ ਮਿਲੀ ਸੁਗਾਤ ਜਿਹਾ, ਮੇਰੀ ਦਾਦੀ ਮਾਂ ਦੀ ਬਾਤ ਜਿਹਾ। ਤੇਰਾ ਝਾਕਾ ਵੇ ਪ੍ਰਭਾਤ ਜਿਹਾ, ਝਾਕਾ ਵੇ ਪ੍ਰਭਾਤ ਜਿਹਾ, ਕਰ ਦੇਵੇ ਦੂਰ ਹਨੇਰਾ। ਸਾਡੇ ਲਿਖੇ ਸੰਜੋਗ ਧੁਰੋਂ, ਲਿਖੇ ਸੰਜੋਗ ਧੁਰੋਂ, ਵੇ ਮਾਹੀਆ ਮੈਂ ਤੇਰੀ ਤੂੰ, ਲਿਖੇ ਸੰਜੋਗ ਧੁਰੋਂ। ਮਨਪ੍ਰੀਤ ਕੋਟ ਗੰਗੂ ਰਾਏ ਵਾਲਿਆ ਵੇ, ਤੈਨੂੰ ਹਮ ਸਫਰ ਬਣਾ ਲਿਆ ਵੇ। ਮੈਂ ਸੂਹਾ ਲਹਿੰਗਾ, ਸੂਹਾ ਲਹਿੰਗਾ, ਤੂੰ ਬਣ ਕੇ ਆ ਜਾ ਸੇਰਾ। ਸਾਡੇ ਲਿਖੇ ਸੰਜੋਗ ਧੁਰੋਂ, ਲਿਖੇ ਸੰਜੋਗ ਧੁਰੋਂ, ਵੇ ਮਾਹੀਆ ਮੈਂ ਤੇਰੀ ਤੂੰ, ਸਾਡੇ ਲਿਖੇ ਸੰਜੋਗ ਧੁਰੋਂ, ਸੋਹਣਿਆ ਮੈਂ ਤੇਰੀ ਤੂੰ ਮੇਰਾ।
ਅਨਪੜ੍ਹ ਲੋਕ ਤਾਂ ਦੇਸ਼ ਤੇ ਆਪਣਾ ਹਕੂਮਤ ਕਰਦੇ ਆ, ਤੇ ਪੜ੍ਹੇ ਲਿਖੇ ਐ ਖੜੇ ਗੇਟ ਦੇ।
ਪਵਨ ਦੀ ਪਵਨ ਦੀ।
ਡਾਕੂ ਪੰਜ ਸੱਤ ਬਣਦਾ ਵਿੱਚ ਸੰਗਰੂਰ, ਲੁੱਟੇ ਸੇ ਉਹ ਰੰਗ ਬਸਾਨ ਹੋ ਗਿਆ। ਜੋਣਾ ਮੋੜ ਛੱਲਾ ਖੂਹ ਤੇ, ਗੱਲਾਂ ਮੂੰਹ ਤੇ, ਛੱਲਾ ਖੂਹ ਤੇ, ਗੱਲਾਂ ਮੂੰਹ ਤੇ। ਸੱਚੇ ਰੱਬ ਤੋਂ, ਸੱਚੇ ਰੱਬ ਤੋਂ, ਸੱਚੇ ਰੱਬ ਤੋਂ। ਵੇ ਗੱਲ ਸੁਣ ਛੱਲਿਆ ਢੋਲਾ, ਵੇ ਰੱਬ ਤੋਂ ਕਾਹਦਾ।
ਬਣ ਗਈ ਬਾਈ, ਬਹੁਤ ਸੋਹਣੀ ਬਣਾਈ ਆ ਬਾਈ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ, ਵਿਆਹ ਨੂੰ ਕਿੰਨੇ ਭਰਾ ਦੇ ਵਿਆਹ ਨੂੰ?
ਇੰਸਟਾਗ੍ਰਾਮ ਕੀ ਹੈ ਬਾਈ ਆਪਣਾ? ਸੁਰਿੰਦਰ ਚੱਠੇ।
ਭਾਬੀ ਜੀ ਸੱਚ ਦੱਸਿਓ, ਭਰਾ ਝਿੜਕ ਕੇ ਮਾਰ ਲੈਂਦਾ ਕਿ ਨਹੀਂ? ਨਹੀਂ, ਸੱਚ ਦੱਸਣਾ ਤੁਸੀਂ, ਕੋਈ ਨਹੀਂ। ਅੱਜ ਮੈਂ ਭੇਸ ਵਟਾ ਕੇ ਵਿਚੋਲਿਆ ਸ਼ਾਬਾਸ਼ ਤੇਰੇ ਵਿਆਹ ਸਾਹਿਬ ਆਇਓ, thank you. ਤੇਰੀ ਘੋੜੀ
ਜੀਵੇ,
ਜੋੜੀ
ਜੀਵੇ,
ਘੋੜੀ ਤੇਰੀ ਜੋੜੀ
ਜੀਵੇ, ਜੀਵੇ ਵੇ ਤੇਰੀ ਜੋੜੀ ਜੀਵੇ।
ਮਾਪਿਆਂ ਦਾ ਸਦਾ ਸਿਰ ਤੇ ਰਹੇ ਸਾਇਆ, ਕਰੇ ਸੇਵਾ ਤੂੰ ਮਾਪਿਆਂ ਦੀ ਵੇ ਮਾਂ ਜਾਇਆ। ਗਿੱਲ ਸਾਹਿਬ, ਉਹ ਮਾਂ ਬਲਿਹਾਰੀ, ਮਾਂ ਬਲਿਹਾਰੀ, ਵੇ ਤੇਥੋਂ ਵਾਰੀ, ਵੇ ਤੇਥੋਂ ਵਾਰੀ ਜਾਵੇ, ਵੇ ਤੇਰੀ ਜੀਵੇ ਜੋੜੀ। ਬਹੁਤ ਬਹੁਤ ਮੁਬਾਰਕਾਂ ਡੈਡੀ ਜੀ ਨੂੰ, ਮੰਮੀ ਜੀ ਨੂੰ, ਚਾਚਾ ਜੀ ਨੂੰ ਤੇ ਚਾਚੀ ਜੀ ਨੂੰ। ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ,
ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ।
ਪੁੱਤ ਤੋਂ ਪਾਣੀ ਵਾਰ ਕੇ ਪੀਵੇ। ਭੈਣਾਂ ਮਹਿੰਦੀ, ਉਹ ਭੈਣਾਂ ਮਹਿੰਦੀ, ਸੁਰਮਾ ਪਾਇਆ, ਸੁਰਮਾ ਪਾਇਆ, ਭਰਜਾਈ ਮੈਂ ਤੇਰੀ ਜੀਵੇ ਝੋਲੀ। ਰਹੇ ਤਰੱਕੀ, ਰੱਬ ਦਾ ਸ਼ੁਕਰ ਮਨਾਵੇ, ਖਾਵੇ ਦੋ ਵੇਲੇ ਦੀ ਪੱਕੀ। ਰੱਬ ਦਾ ਸ਼ੁਕਰ ਮਨਾਵੇ, ਖਾਵੇ ਦੋ ਵੇਲੇ ਦੀ। ਮਾਂ ਬਲਿਹਾਰੀ, ਉਹ ਮਾਂ ਬਲਿਹਾਰੀ, ਤੇਥੋਂ ਵਾਰੀ, ਉਹ ਤੇਥੋਂ ਵਾਰੀ ਜਾਵੇ ਮੈਂ ਤੇਰੀ ਜੀਵੇ ਝੋਲੀ। ਅਸਾਂ ਤੇਰਾ ਕਾਜ ਰਚਾਇਆ ਏ, ਸੁੱਖ ਨਾ ਸੁੱਖ ਦੀ ਨੂੰ ਅੱਜ ਦਾ ਦਿਨ ਮਸਾਂ ਹੀ ਆਇਆ ਏ। ਤੁਹਾਨੂੰ ਲੱਗਣ ਨਾ ਤੱਤੀਆਂ ਹਵਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਮਿਰਚਾਂ ਬਾਰੇ ਕਹਿੰਦੀ ਕਿ ਬੇਬੇ ਕਹਿੰਦੀ ਟੈਨਸ਼ਨ ਨਹੀਂ ਲੈਣੀ।
ਗੁੱਡੀਆਂ ਪਟੋਲੇ ਜਿੱਥੇ ਖੇਡੇ ਗੁੱਡੀਆਂ ਪਟੋਲੇ, ਜਿੰਦ ਅੱਜ ਤੇ ਜਿੰਦ ਅੱਜ ਕਰ ਚੁੜਾਲੇ, ਅੱਜ ਟੁੱਟ ਗਏ ਸਾਰੇ, ਅੱਜ ਟੁੱਟ ਗਏ ਸਾਰੇ ਆਣ ਨੀ ਮੈਂ ਅੱਜ ਮੁੱਕ ਗਏ।
ਇੱਕ ਪਿਓ ਸਾਰੀ ਉਮਰ ਆਹ ਦਿਨ ਲਈ ਦਿਨ ਰਾਤ ਇੱਕ ਕਰਦਾ। ਵਾਹਿਗੁਰੂ ਮਿਹਰ ਕਰਨ ਮੇਰੀ ਭੈਣ ਤੇ, ਸਦਾ ਸੁਹਾਗਣ ਰਹੇ ਤੇ ਲੰਮੀਆਂ ਉਮਰਾਂ ਬਖਸ਼ੇ ਰੱਬ ਜੋੜੀ ਨੂੰ ਦੋਹਾਂ ਨੂੰ।